ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਚੰਗੀ ਸਿਹਤ ਸੰਬੰਧੀ ਗੱਲਾਂ। ਨੰਬਰ ਇੱਕ, ਅਨਾਰ ਖਾਣ ਦੇ ਨਾਲ ਜਿਹੜੀ ਸਕਿਨ ਦੇ ਉੱਪਰ ਸੋਜ ਆਉਂਦੀ ਹੈ, ਉਸ ਤੋਂ ਕਾਫੀ ਜ਼ਿਆਦਾ ਲਾਭ ਮਿਲਦਾ ਹੈ। ਨੰਬਰ ਦੋ, ਅਨਾਰ ਦਾ ਜੂਸ ਮਰਦਾਂ ਦੇ ਵਿੱਚ ਸਰੀਰਕ ਕਮਜ਼ੋਰੀ ਅਤੇ ਥਕਾਨ ਨੂੰ ਦੂਰ ਕਰਨ ਦਾ ਕੰਮ ਕਰਦਾ ਹੈ। ਨੰਬਰ ਤਿੰਨ, ਜੇਕਰ ਤੁਸੀਂ ਡੇਲੀ ਮੌਸੰਮੀ ਦਾ ਜੂਸ ਪੀਂਦੇ ਹੋ ਤਾਂ ਤੁਹਾਡੀ ਪੂਰੀ ਸਿਹਤ ਲਈ ਬਹੁਤ ਲਾਹੇਵੰਦ ਹੁੰਦਾ ਹੈ। ਨੰਬਰ ਚਾਰ, ਪਾਈਨ ਐਪਲ ਦਾ ਜੂਸ ਤੁਹਾਡੀਆਂ ਅੱਖਾਂ ਦੇ ਲਈ ਬਹੁਤ ਲਾਭਕਾਰੀ ਹੁੰਦਾ ਹੈ। ਨੰਬਰ ਪੰਜ, ਬਨਾਨਾ ਮਿਲਕ ਸ਼ੇਕ ਪੀਣ ਦੇ ਨਾਲ ਤੁਹਾਡੀਆਂ ਹੱਡੀਆਂ ਮਜ਼ਬੂਤ ਹੁੰਦੀਆਂ ਹਨ। ਨੰਬਰ ਛੇ, ਮੈਂਗੋ ਸ਼ੇਕ ਪੀਣ ਦੇ ਨਾਲ ਤੁਹਾਨੂੰ ਡਾਇਬਟੀਜ਼ ਦਾ ਖਤਰਾ ਕਾਫੀ ਜ਼ਿਆਦਾ ਘੱਟ ਸਕਦਾ ਹੈ। ਨੰਬਰ ਸੱਤ, ਸੇਬ ਦਾ ਜੂਸ ਪੀਣ ਦੇ ਨਾਲ ਕਬਜ਼ ਵਰਗੀਆਂ ਕਈ ਪਰੇਸ਼ਾਨੀਆਂ ਨੂੰ ਦੂਰ ਕੀਤਾ ਜਾ ਸਕਦਾ ਹੈ। ਨੰਬਰ ਅੱਠ, ਬਲੱਡ ਸ਼ੂਗਰ ਦੀ ਮਾਤਰਾ ਨੂੰ ਘੱਟ ਕਰਨ ਦੇ ਲਈ ਰੋਜ਼ਾਨਾ ਮੂਲੀ ਦਾ ਸੇਵਨ ਕਰੋ। ਨੰਬਰ ਨੌ, ਚੁਕੰਦਰ ਸਰੀਰ ਦੇ ਅੰਦਰ ਖੂਨ ਦੀ ਕਮੀ ਨੂੰ ਦੂਰ ਕਰਨ ਦੇ ਵਿੱਚ ਕਾਫੀ ਜ਼ਿਆਦਾ ਸਹਾਇਕ ਹੁੰਦੀ ਹੈ। ਧੰਨਵਾਦ।